Daily Rauke news, ਉਸ ਚੈਨਲ ਤੇ ਵੀ ਅੱਜ ਦਾ ਕੁਸ਼ਤੀ ਦੰਗਲ ਲਾਈਵ ਚੱਲ ਰਿਹਾ। ਉਧਰ ਬਾਬਾ ਜੀ ਝੰਡੀ ਨੂੰ ਅਖਾੜੇ ਬਾਦਸ਼ਾਹ ਵਿੱਚ ਲੈ ਕੇ ਪਹੁੰਚ ਚੁੱਕੇ ਨੇ। ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ। ਬਾਈ, ਝੰਡੀ ਅਖਾੜੇ ਬਾਦਸ਼ਾਹ ਵਿੱਚ ਪਹੁੰਚ ਚੁੱਕੀ ਆ। ਪਹਿਲਵਾਨ ਵੀਰਾਂ ਨੂੰ ਬੇਨਤੀ ਆ, ਆਓ ਅਖਾੜੇ 'ਚ ਜਲਦੀ। ਬੇਨਤੀ ਆ ਬਿੰਦਰ ਡਾਕਟਰ ਜੀ ਕੋਠਾ ਗੁਰੂ ਕਾ, ਉਹਨਾਂ ਨੂੰ ਵੀ ਬੇਨਤੀ ਆ, ਆਪਣੇ ਅਖਾੜੇ ਦੇ ਪਹਿਲਵਾਨਾਂ ਨੂੰ ਲੈ ਕੇ ਸਾਡੇ ਦਰਮਿਆਨ ਪਹੁੰਚ ਚੁੱਕੇ, ਪਹੁੰਚੋ, ਆਜੋ ਜੀ। ਆ ਗੰਗਾ ਦਾਸ ਜੀ ਆਪਣੇ ਵਿਚਾਰ ਸਾਂਝੇ ਕਰਨਗੇ।
ਹਰੀ ਓਮ, ਹਰੀ ਓਮ, ਹਰੀ ਓਮ। ਜਗਤ ਗੁਰੂ ਰਾਮਾਨੰਦ ਭਗਵਾਨ ਕੀ ਜੈ। ਸਥਾਨ ਹੈ ਜੋ ਵੈਸ਼ਨੋ ਵੈਰਾਗੀ ਸੰਪਰਦਾ ਹੈ, ਜੋ ਬਾਬਾ ਬੰਦਾ ਸਿੰਘ ਬਹਾਦਰ ਜਿਹੜੀ ਸੰਪਰਦਾ ਦੇ ਵਿੱਚ ਸਨ, ਦਸਵੇਂ ਪਾਤਸ਼ਾਹ ਨੇ ਉਸ ਪਵਿੱਤਰ ਆਤਮਾ ਤੋਂ ਜੋ ਸਮਾਜ ਦੇ ਵਿੱਚ ਐਸੇ ਕਰਮ ਕਰਵਾਏ ਸਨ, ਆਸ਼ੀਰਵਾਦ ਦਿੱਤੇ, ਉਹ ਅੱਜ ਤੱਕ ਸਾਨੂੰ ਯਾਦ ਨੇ। ਇਹ ਉਹ ਸੰਪਰਦਾ ਹੈ, ਵੈਸ਼ਨੋ ਸੰਪਰਦਾ ਬੈਰਾਗੀ। ਇਸ ਸਥਾਨ ਤੇ ਜੋ ਮਹਾਂਪੁਰਸ਼ਾਂ ਨੇ ਅਪਾਰ ਕਿਰਪਾ ਕੀਤੀ ਹੈ ਕਿ ਕਿਸੇ ਮੌਕੇ ਜੋ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਤੱਤੀ ਤਵੀ ਤੇ ਬਹਾ ਕੇ ਸ਼ਹੀਦ ਕੀਤੇ ਗਏ ਸਨ, ਇਹ ਪਿੰਡ ਉਹਨਾਂ ਦੇ ਵੱਡੇ ਭਰਾਤਾ ਪ੍ਰਿਥੀ ਚੰਦ ਦਾ ਵਸਾਇਆ ਹੋਇਆ ਸੀ।
ਤੇ ਉਦੋਂ ਬਾਅਦ ਫਿਰ ਇਹ ਪਿੰਡ ਉਜੜਿਆ। ਜੋ ਆਪਣੇ ਗੁਆਂਢ ਭਾਈ ਭਗਤਾ ਜੀ, ਬਾਬਾ ਭਗਤ ਜੀ ਸਨ, ਉਹਨਾਂ ਕੋਲ ਮਹਾਨ ਸ਼ਕਤੀਆਂ ਸਨ, ਉਹਨਾਂ ਨੇ ਆ ਕੇ ਇਸ ਪਿੰਡ ਦੀ ਬਰਬਾਦੀ ਕੀਤੀ ਹੈ। ਫਿਰ ਤਕਰੀਬਨ 150 ਸਾਲ, 1.25 ਸਾਲ ਇਹ ਪਿੰਡ ਉਜੜਿਆ ਰਿਹਾ। ਜਿਨ੍ਹਾਂ ਮਹਾਂਪੁਰਸ਼ਾਂ ਦੀ ਯਾਦ ਵਿੱਚ ਅੱਜ ਮੇਲਾ ਲੱਗ ਰਿਹਾ ਹੈ, ਸ਼੍ਰੀ ਸ਼੍ਰੀ 1008 ਬਾਬਾ ਰਘੁਬੀਰ ਦਾਸ, ਉਹਨਾਂ ਮਹਾਂਪੁਰਸ਼ਾਂ ਨੇ ਅਗਲੇ ਪਹਿਲਾਂ ਸਾਡੇ ਮਹਾਤਮਾ ਰਮਤ ਕਰਦੇ ਹੁੰਦੇ ਸਨ ਤੇ ਰਮਤ ਕਰਦੇ ਕਰਦੇ 4 ਮਹੀਨੇ ਉਹਨਾਂ ਦੇ ਸ਼ਿਸ਼ ਹੋਏ ਬਾਬਾ ਭੰਡਾਰਾ ਦਾਸ ਜੀ, ਉਹਨਾਂ ਦੇ ਚੇਲੇ ਹੋਏ ਬਾਬਾ ਬੰਸੀ ਦਾਸ ਜੀ, ਉਹਨਾਂ ਦੇ ਚੇਲੇ ਹੋਏ ਬਾਬਾ ਗੁਰਦਾਸ ਸਾਲੋ ਦਾਸ ਜੀ, ਉਹਨਾਂ ਦੇ ਚੇਲੇ ਹੋਏ ਬਾਬਾ ਗੁਰਦਾਸ ਦਾਸ ਜੀ, ਉਹਨਾਂ ਦੇ ਚੇਲੇ ਬਾਬਾ ਹਰੀਦਾਸ ਜੀ। ਤੇ ਹੁਣ ਇਸ ਮੌਕੇ ਜੋ ਮੌਜੂਦਾ ਹੈ, ਦਾਸ ਦੀ ਬੇਨਤੀ ਹੈ, ਸਰਬੱਤ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਮਿਲ ਕੇ ਇਹ ਮੇਲਾ ਲਗਾਇਆ ਜਾਂਦਾ ਹੈ। ਤੇ ਜੋ ਇਸ ਮੇਲੇ ਦੀ ਸ਼ੁਰੂਆਤ ਪਹਿਲਾਂ ਜਿਸ ਮੌਕੇ ਮੇਲੇ ਦੀ ਸਮਾਪਤੀ ਹੁੰਦੀ ਸੀ, ਉਸ ਮੌਕੇ ਘੋਲ ਖੇਡ ਕਰਵਾਏ ਜਾਂਦੇ ਸਨ। ਉਹ ਸਮੇਂ ਦਾ ਦੌਰ ਦੇਖਦੇ ਹੋਏ ਦੁਕਾਨਾਂ ਵਾਲੇ ਪਰੇਸ਼ਾਨ ਹੋਣਗੇ ਜਾਂ ਕਿ ਮੇਲੇ ਥਾਂ ਨਹੀਂ ਹੋਣਾ। ਪਹਿਲਾਂ ਸਮੇਂ ਵਿੱਚ ਥਾਂ ਖੁੱਲ੍ਹੇ ਹੁੰਦੇ ਸਨ ਤੇ ਹੁਣ ਇਸ ਕਰਕੇ ਇਹ ਸੰਗਤ ਨੂੰ ਅੱਗੇ ਬੇਨਤੀ ਹੈ ਕਿ ਸਾਰੇ ਪਰਮੇਸ਼ਰ ਪਰਮਾਤਮਾ ਸਿੱਧਾ ਪੁਰਸ਼ਾਂ ਅੱਗੇ ਅਰਦਾਸ ਬੇਨਤੀ ਕਰੋ ਵੀ ਅਸੀਂ ਇਸ ਘੋਲ ਖੇਡ ਨੂੰ ਪਹਿਲੇ ਦਿਨ ਹੀ ਕਰਵਾ ਰਹੇ ਹਾਂ ਤੇ ਜੈਸੇ ਮਨ ਦੀ ਭਾਵਨਾ ਕਰਕੇ ਸਾਡੇ ਪਹਿਲਵਾਨ ਇਸ ਪਵਿੱਤਰ ਸਥਾਨ ਤੇ ਪਹੁੰਚੇ ਹਨ ਤੇ ਇਸ ਇਲਾਕੇ ਨੂੰ ਪਵਿੱਤਰ ਕਰ ਰਹੇ ਹਨ, ਕਿਉਂਕਿ ਸੁਖੀ ਬਸੇ ਮਸਕੀਨਾ ਆਤਮ ਲਾਲ ਤਲੇ, ਵੱਡੇ ਵੱਡੇ ਹੰਕਾਰੀਆ ਨਾਨਕ ਗਰਭ ਗਲੇ।